ਚਲੋ ਬਾਈ ਭੈਣੀ ਬਾਗਾ ਵਾਲਿਆ।
ਲਾਓ ਸਾਹਮਣੇ ਕਹਿੰਦੇ ਜਗਜੀਤ ਮਾਨ, ਇਹ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ। ਇਹ ਜਗਜੀਤ ਮਾਨ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ।
ਇਹਦਾ ਬਾਬਾ ਹੱਥ ਕਰਾਈ ਜਾਂਦਾ ਹੈ। ਟਰੈਕਟਰ ਨੇ ਤਾਂ ਕਰਾਉਣੀ ਹੀ ਕਰਾਉਣੀ ਆ। ਚੱਕ ਚੋਬਰ ਦਬਦਾ ਨਹੀਂ ਕਹਿੰਦੇ। ਉਹ ਤੇਰੀ ਨੂੰ ਸੀ ਕੀ ਕਰਤਾ?
ਪੱਥਰ ਕਮਾਉਂਦੇ
ਉਹ ਗ- ਗਲਤ ਗੇਅਰ ਲਾਤਾ ਓਏ।
ਆ ਵਾਲੀ ਬਾਬੇ ਦੇ ਕਿਰਪਾ ਹੈ।
ਆਹ ਕੀ ਹੋ ਗਿਆ? ਇਹ ਤਾਂ ਮੂੰਹ ਹੀ ਤਾਂ ਨੂੰ ਕਰਤਾ ਕਹਿੰਦੇ।
ਹਾਂਜੀ
ਇਹ ਉਹ ਚੱਕ ਫਿਰ ਠੋਕਤਾ ਗੇਅਰ। ਨਹੀਂ ਕਹਿੰਦੇ ਛੋਟਾ ਚੱਲਣ ਦੇਣਾ। ਇਹ ਜੌਂਡੀਅਰ ਕਹਿੰਦੇ ਨੇ ਇਹਨੂੰ, ਜੇਡੀ ਜੇਡੀ ਕਹਿੰਦੇ ਨੇ ਇਹਨੂੰ, ਜੇਡੀ ਜੇਡੀ।
ਆਓ ਸਾਹਮਣੇ ਕਹਿੰਦੇ ਕਮਾਲ, ਉਹ ਬੱਲੇ ਬੱਲੇ ਕਹਿੰਦੇ ਹੋ ਰਹੀ ਹੈ, ਬੱਲੇ ਬੱਲੇ ਕਹਿੰਦੇ ਹੋ ਰਹੀ ਹੈ, ਬੱਲੇ ਬੱਲੇ ਕਹਿੰਦੇ ਹੋ ਰਹੀ ਹੈ, ਬੱਲੇ ਬੱਲੇ ਕਹਿੰਦੇ ਹੋ ਰਹੀ ਹੈ ਇਹ ਖੇਡ ਦੇ ਗਰਾਊਂਡ ਦੇ ਵਿੱਚ।
ਉਹ ਜਾਂਦਾ ਭੁਗਦਾ, ਉਹ ਜਾਂਦਾ ਕਹਿੰਦਾ ਉੱਤੇ ਧੂਆਂ ਧੂੰ ਕਰਦਾ। ਦੇਖੋ ਫਿਰ ਅੱਤ ਕਰਾਉਂਦਾ ਜਾਂਦਾ ਕਹਿੰਦੇ ਅੱਤ। ਇਹ ਮੋੜ ਮੁੜ ਗਿਆ, ਪਰ ਟਾਈਮ ਖਾ ਜਾਏਗਾ ਇਹ। ਦੋ ਮਿੰਟ ਤੋਂ ਪਲੱਸ ਜਾਣਾ ਹੈ ਟਰੈਕਟਰ ਨੇ, ਕਿਉਂਕਿ ਇੱਕ ਮਿੰਟ ਤਾਂ ਤੀਹ ਸਕਿੰਟ ਹੋ ਜਾਣੇ ਨੇ ਇਹਨੂੰ ਸਿਰੇ ਆਉਂਦਾ। ਤੀਹ ਹੋ ਹੀ ਗਏ ਬਸ, ਹਜੇ ਸਿਰੇ ਲੱਗਾ ਨਹੀਂ ਪਹਿਲਾ ਰਾਊਂਡ। ਦੂਜੇ ਰਾਊਂਡ 'ਚ ਜਿੰਨੀ ਕੁ ਸਪੀਡ ਫੜਨੀ ਹੈ ਟਰੈਕਟਰ ਨੇ, ਉਹਨਾਂ ਕੁ ਉਹ ਪਹਿਲਾਂ ਸਲੋ ਹੋ ਗਿਆ। ਇਹ
ਉਹ ਸਾਹਮਣੇ ਕਹਿੰਦੇ ਕਮਾਲ, ਬੱਲੇ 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 ਕਹਿੰਦੇ ਇਹ
ਉਹ ਪਲਟਾ ਗੇਅਰ ਕਹਿੰਦੇ, ਟਕੀਚ ਕੇ ਵੱਜਦਾ ਟਰੈਕਟਰ, ਇੰਨੀ ਜਾਨ ਹੈ। ਆ ਜਾਂਦਾ ਚੋਬਰ, ਹੁਣ ਨਹੀਂ ਰਲਣ ਦਿੰਦਾ। ਪਰਾਂ ਹਟ ਜਾਓ, ਪਰਾਂ ਹਟ ਜਾਓ, ਪਿੱਛੇ ਹਟ ਜਾਓ। ਉਹ ਜਾਂਦਾ ਕਹਿੰਦਾ ਤੁੱਕਾ ਸੇੜਦਾ।
ਮਾੜਾ
ਇਹ ਆ ਚੱਕ ਚੋਬਰ ਕਹਿੰਦੇ ਚੋਬਰ।
ਇਹ ਵੀ ਗੱਲ ਕਹਿੰਦੇ ਪਰ ਸਾਹਮਣੇ ਕਹਿੰਦੇ ਆ
ਦੋ ਮਿੰਟ ਦਾ ਸਮਾਂ ਖਾ ਗਿਆ ਅਜੇ ਤੱਕ, ਤੇ ਵੇਖਦੇ ਹਾਂ ਦੋ ਮਿੰਟ ਤੋਂ ਪਲੱਸ ਜਾਏਗਾ।
ਟਾਈਮ ਕਹਿੰਦੇ ਕੀਤਾ ਜਾ ਰਿਹਾ ਹੈ ਵੀ ਪੂਰੇ ਕਿੰਨੇ ਸਕਿੰਟ ਦੇ ਵਿੱਚ, ਉਹ ਪੂਰੇ ਕਿੰਨੇ ਟਾਈਮ ਦੇ ਵਿੱਚ
ਖਿੱਚਦਾ ਉਹ ਰੇਸ ਢਿੱਲੀ ਛੱਡਤੀ ਬਾਈ ਨੇ। ਖਿੱਚ ਕੇ ਰੱਖ, ਖਿੱਚ ਕੇ।
ਮੇਰੇ ਵੀਰੋ ਕਹਿੰਦੇ ਆਪਣੇ ਚੱਕਰ ਪੂਰੇ ਕੀਤੇ ਆ।
ਇਹ ਆ ਚੱਕ। ਦੋ ਮਿੰਟ ਦਾ ਹੋ ਗਿਆ ਸਮਾਂ, ਕਾਫੀ ਘੱਟ ਸਮਾਂ ਹੀ ਲਾਏਗਾ।
ਟਾਈਮ ਕਹਿੰਦੇ
ਬਾਕੀ ਚਾਰ ਮਿੰਟ ਤੋਂ ਸਾਰਿਆਂ ਨਾਲੋਂ ਥੱਲੇ, ਮੰਨ ਲਓ ਦੋ ਮਿੰਟ ਤੇ ਹਜੇ ਕੋਈ ਨਹੀਂ ਪਹੁੰਚਿਆ, ਦੋ ਸਤਾਰਾਂ ਅਠਾਰਾਂ ਤੇ ਹਜੇ ਤੱਕ ਪਹੁੰਚੇ ਨੇ, ਤੇ ਇਹ ਵੀ ਉਹਨਾਂ 'ਚ ਹੀ ਆਏਗਾ।
ਹਟਦਾ।
ਲੈ ਹੋ ਗਈ ਲਾਲਾ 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 ਹੋਈ ਪਈ ਆ।
ਵਾਹ ਵਾਹ
ਸਿਰਾ ਲਾਤਾ, ਸਿਰਾ ਸਿਰਾ ਲਾਤਾ ਸਿਰਾ। ਪਰਾਂ ਹਟ ਜਾਓ ਪਰਾਂ।
ਬਾਈ, ਟਾਈਮ ਦੱਸੋ। ਦੋ ਇਕੱਤੀ ਬਿਆਸੀ, ਦੋ ਇਕੱਤੀ ਬਿਆਸੀ,
ਦੋ ਇਕੱਤੀ ਬਿਆਸੀ ਆ ਗਿਆ ਇਹਦਾ ਟਾਈਮ, ਦੋ ਮਿੰਟ ਇਕੱਤੀ ਸਕਿੰਟ ਬਿਆਸੀ ਮਿਲੀ ਸੈਕਿੰਡ।
ਦੋ ਇਕੱਤੀ ਬਿਆਸੀ।